ਹਾਂਜੀ ਮਿੱਤਰੋ, ਆਪਣੀਆਂ ਕੱਦੂ ਦੇ ਵੇਲਾਂ ਯਾਰ ਫੈਲ ਬਾਹਲੀਆਂ ਗਈਆਂ ਨੇ, ਲੱਗਦੀਆਂ ਨਹੀਂ ਹੈਗੀਆਂ। ਤੇ ਉਹਦੇ ਲਈ ਹੁਣ ਆਪਾਂ ਕੋਈ ਮਾਤਾ ਨੇ ਦਵਾਈ ਤਿਆਰ ਕਰਕੇ ਦਿੱਤੀ ਆ ਦੇਸੀ। ਪੁਰਾਣੇ ਬਜ਼ੁਰਗਾਂ ਨੂੰ ਪਤਾ ਹੁੰਦਾ ਵੀ ਪਾਉਂਦੇ ਆ, ਵੇਲਾਂ 'ਚ ਪਾਉਂਦੇ ਆ, ਵੀ ਉਹਦੇ ਨਾਲ ਕੱਦੂ ਲੱਗਣ ਲੱਗ ਜਾਂਦੇ ਆ। ਆਪਾਂ ਨੈੱਟ ਤੇ ਵੀ ਵੀਡੀਓ ਦੇਖੀਆਂ ਸੀ, ਅੱਜ ਆਪ ਵੀ ਆਪਾਂ ਦੇਖਦੇ ਆ ਪਾ ਕੇ ਰਿਜ਼ਲਟ ਵੀ ਨਿਕਲੂਗਾ, ਲੱਗਦੇ ਆ ਕੱਦੂ ਕਿ ਨਹੀਂ ਲੱਗਦੇ, ਫਿਰ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਨਾ। ਦੇਖ ਲਓ ਕਿੰਨੀਆਂ ਮੱਲੀਆਂ ਪਈਆਂ ਨੇ ਵੇਲਾਂ, ਕੱਦੂ ਇੱਕ ਨਹੀਂ ਲੱਗਦਾ ਹੈਗਾ। ਤੇ ਕੋਈ ਇਹਦੇ ਵਿੱਚ ਦਿੱਤਾ, ਡੋਲੂ ਦੇ ਵਿੱਚ ਆ, ਮਾਤਾ ਨੇ ਦਿੱਤਾ ਬਣਾ ਕੇ ਜੰਤਰ, ਕੋਈ ਚੀਜ਼, ਦਵਾਈ ਦੇਸੀ। ਤੇ ਬਾਕੀ ਦੇਖਦੇ ਆ ਵਿੱਚ ਕੀ ਆ, ਖੋਲ੍ਹ ਕੇ ਪਤਾ ਲੱਗੂਗਾ। ਹੁਣ ਇਹ ਬੇਲ ਲੱਭਣੀ ਮੁਸ਼ਕਲ ਆ, ਬਾਹਲਾ ਕੰਮ ਫੈਲਿਆ ਪਿਆ ਆਲੇ ਪਾਸੇ ਨੂੰ, ਕਿਉਂ ਮੋਟਰ ਚੱਲਦੀ ਆ, ਪਾਣੀ ਆ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਵੇਲਾਂ ਤੈਨੂੰ ਪਤਾ ਪਾਣੀ 'ਚ ਵੱਧ ਹੁੰਦੀਆਂ ਨੇ ਕੱਦੂ ਦੀਆਂ। ਤੇ ਇਹਦਾ ਜੜ 'ਚ ਕਹਿੰਦੇ ਆਪਣਾ ਸਮਾਨ ਪਾਉਣਾ ਵਾ ਵੀ ਫੇਰ ਰਿਜ਼ਲਟ ਬਹੁਤ ਵਧੀਆ ਨਿਕਲਦਾ। ਕਈ ਵੀਰਾਂ ਨੇ ਮੈਂ ਨੈੱਟ ਤੇ ਵੀ ਦੇਖਿਆ, ਉੱਦਾਂ ਵੀ ਪਾਈਆਂ ਨੇ, ਕਹਿੰਦੇ ਬਹੁਤ ਵੀ ਕੱਦੂ ਉਤਰਨ ਲੱਗ ਜਾਂਦੇ ਆ। ਆਹ ਫੁੱਲ ਜਿਹੇ ਤਾਂ ਆਉਂਦੇ ਆ ਪਰ ਗੱਲ ਨਹੀਂ ਬਣਦੀ ਹੈਗੀ, ਐਦੂੰ ਗਾਹਾਂ ਨਹੀਂ ਵੱਧਦਾ ਸਿਸਟਮ। ਤੇ ਦੇਖਦੇ ਆ ਅੱਗੇ ਆਪਣੇ ਪੁਰਾਣੇ ਬਜ਼ੁਰਗ, ਆਪਣੀਆਂ ਮਾਤਾਵਾਂ ਦੇਸੀ ਇਲਾਜ ਹੀ ਘਰੇ ਕਰਦੀਆਂ ਹੁੰਦੀਆਂ ਸੀ, ਦਵਾਈ ਦਵੂਈ ਲੈਣ ਤਾਂ ਕੋਈ ਜਾਂਦਾ ਨਹੀਂ ਹੁੰਦਾ ਸੀ। ਹੁਣ ਤਾਂ ਫਿਰ ਚੱਲ ਕਹਿੰਦੇ ਵੀ ਥੋੜ੍ਹਾ ਸਿਰ ਦੁਖਦਾ, ਚੱਕਰ ਜਿਹੇ ਆਉਂਦੇ ਆ, ਚੱਲ ਡਾਕਟਰ ਦੇ ਕੋਲੇ। ਡਾਕਟਰ ਵੀ ਕਹਿੰਦਾ ਵੀ ਆਹ ਚੱਕ ਖੁਰਾਕਾਂ ਚਾਰ ਸੁਬਾਹ ਸ਼ਾਮ ਲੈ ਲਈਂ, ਜੇ ਬਾਹਲਾ ਔਖਾ ਫਿਰ ਗਲੂਕੋਜ਼ ਦੀ ਬੋਤਲ ਲਾ ਦਿੰਦਾ। ਤੇ ਅੱਗੇ ਦੇਸੀ ਇਲਾਜ ਜਾਣੀ ਘਰੇ ਕਰ ਦਿੰਦੇ ਹੁੰਦੇ ਸੀ ਕੋਈ ਚੀਜ਼ ਦਾ। ਤੇ ਹੁਣ ਇਹਦਾ ਮੈਨੂੰ ਲਫ਼ਜ਼ ਸਮਝ ਨਹੀਂ ਆਉਂਦੀ ਕਿ ਬੇਲ ਆਪਾਂ ਹੁਣ ਕਿੱਧਰੋਂ ਲੱਭੀਏ, ਜੜ ਕਿੱਥੇ ਹੈ ਇਹਦੀ, ਹੈ ਨਾ। ਆਹ ਸਾਰੇ ਪਾਸੇ ਖੁੱਲ੍ਹਿਆ ਹੋਇਆ ਪਿਆ ਕੰਮ ਮਿੱਤਰੋ, ਕੀ ਕਰੀਏ ਹੁਣ। ਪਹਿਲਾਂ ਜਾਂ ਤਾਂ ਆਪਾਂ ਡੋਲੂ ਰੱਖ ਦਿੰਦੇ ਆ, ਫਿਰ ਬੇਲ ਲੱਭ ਲੈਂਦੇ ਆ ਨਾ, ਫਿਰ ਪਾਉਣੇ ਆ, ਕਰਦੇ ਆ ਹੱਲ ਕੋਈ ਮਸਲਾ ਵੀ ਹੈ। ਹੁਣ ਇਹਦੀ ਬੇਲ ਦੀ ਜੜ ਕਿੱਥੇ ਆ? ਜੜ, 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 ਜੜ। ਲੈ ਬਈ ਲੱਭ ਗਈ ਮਿੱਤਰੋ, ਸੌਖਾ ਹੀ ਕੰਮ ਬਚ ਗਿਆ। ਮੈਂ ਕਿਹਾ ਦੁੱਧ ਲੱਗੂਗਾ ਇੱਥੇ, ਗਰਮੀ ਵੀ ਬਾਹਲੀ ਆ। ਇੱਕ ਤਾਂ ਹੈਗੀ ਇੱਥੇ, ਜਾਂ ਫਿਰ ਇਹਦਾ ਹੀ ਸਾਰਾ ਹੋਊਗਾ ਉਲਝਾ ਸਿਸਟਮ ਹਨਾ। ਇੱਕ ਦਾ ਹੀ ਲੱਗਦਾ ਤੁਹਾਨੂੰ। ਬਾਕੀ ਦੇਖ ਲੈਂਦੇ ਆ ਪਾ ਕੇ ਫਿਰ ਹੁਣ, ਬਾਕੀ ਤਾਂ ਲੱਭਦੀ ਨਹੀਂ। ਹੋਰ, ਹੋਰ, ਹੋਰ ਕਿੱਧਰ ਆ? ਹੁਣ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਵੀ ਤੁਸੀਂ ਵੀ ਇਹ ਕੰਮ ਕੀਤਾ ਵਾ, ਵੀ ਤੁਸੀਂ ਵੀ ਕਰਦੇ ਰਹੇ ਹੋ। ਇੱਕ ਵੇਲ ਦੀ ਜੜ ਆਹ ਲੱਗਦੀ ਆ ਮੈਨੂੰ ਨਾ। ਆਹ ਬਾਈ ਕਿੱਧਰ ਘੁੰਮ ਕੇ ਆ ਗਈ ਕੱਖਾਂ 'ਚ, ਇਹ ਹੋਰ ਹੀ ਪਾਸੇ ਨਿਕਲ ਗਈ। ਹੈਗੀ ਆ ਬਾਈ, ਹੈਗੀ ਆ, ਹੈਗੀ ਆ, ਕਹਿੰਦੀ ਸੀ ਮੈਂ ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ। ਆ ਚੱਕ ਲੈ ਵੀ ਮਿੱਤਰੋ, ਲੱਗਦੀ ਤਾਂ ਹੈਗੀ ਆ ਮੈਨੂੰ ਥੱਲੇ ਨੂੰ ਜਾਂਦੀ। ਗੱਲ ਬਣ ਜੇ ਆਪਣੀ, ਬਣ ਜੇ, ਬਣ ਜੇ, ਬਣ ਜੇ, ਬਣ ਜੇ। ਇੱਕ ਤਾਂ ਲੱਭ ਗਈ, ਬੇਲ ਦੇ ਨਾਲ ਉਲਝਾਈ ਬਾਹਲਾ ਪਿਆ ਪਿਆ, ਆਇਆ ਪਿਆ, ਪਰੇ ਨੂੰ ਜਾਈ ਜਾਂਦੀ ਆ।
ਕੱਖ ਵਾਲੇ ਨੇ, ਲੱਭ ਜਾ ਵੈਰ ਨੇ। ਨਹੀਂ ਭਾਈ, ਮਸਲਾ ਹੱਲ ਹੁੰਦਾ ਨਹੀਂ ਮੈਨੂੰ ਲੱਗਦਾ। ਮਸਲਾ ਹੱਲ ਨਹੀਂ ਹੁੰਦਾ ਜਾਣ ਦਾ। ਉਧਰ ਨੂੰ ਗਈ ਹੋਈ ਆ। ਲੱਭ ਗਈ, ਲੱਭ ਗਈ, ਲੱਭ ਗਈ। ਲੈ ਇਹ ਬਾਹੀਂ ਯਾਰ, ਕੰਮ ਮੁੜ ਤੁੜ ਕੇ ਕਿੱਧਰ ਨੂੰ ਜਾਈ ਜਾਂਦਾ ਯਾਰ। ਹੱਲ ਹੀ ਹੋ ਗਿਆ ਮਸਲਾ। ਨਹੀਂ ਭਾਈ, ਨਹੀਂ, ਇਹਦੇ ਮਸਲਾ ਹੱਲ ਇੱਕ ਹੀ ਵੇਲ ਆ, ਉਹੀ ਮੈਨੂੰ ਤਾਂ ਲੱਗਦੀ ਉਹ ਜੜ ਆ। ਤੇ ਗੱਲ ਬਣਨੀ ਨਹੀਂ। ਇੱਥੇ ਪਾ ਕੇ ਦੇਖ ਲੈਂਦੇ ਆ ਵੀ ਹੁਣ ਜੜ ਲੱਭਦੀ ਨਹੀਂ, ਕਨਫਰਮ ਕਰ ਲਈਏ। ਮਿੱਤਰੋ, ਫਾਈਨਲੀ ਆਪਾਂ ਨੂੰ ਜੜ ਲੱਭ ਗਈ। ਆਹ ਦੇ ਕੱਖਾਂ ਦੇ ਵਿੱਚ ਆ ਥੋੜਾ ਜਿਹਾ, ਹੁਣ ਤੈਨੂੰ ਦੀਂਹਦੀ ਨਹੀਂ ਸਾਫ਼ ਜਿਹੀ ਕਰਕੇ। ਤੇ ਆਹ ਦੇ ਹੁਣ ਆਪਾਂ ਡੋਲੂ ਵਾਲਾ ਯੰਤਰ ਕੱਢੀਏ, ਦੇਖਦੇ ਆ ਫਿਰ ਕੀ ਆ ਇਹਦੇ ਵਿੱਚ ਮਾਤਾ ਨੇ। ਲੈ, ਇਹਦਾ ਭਾਈ ਦੇਸੀ ਦਾਰੂ ਹੀ ਬਣਾਈ ਪਈ ਆ। ਵਿੱਚ ਚੌਲ ਨੇ ਤੇ ਉੱਤੇ ਗੁੜ ਆ, ਵਿੱਚ ਖੱਟੀ ਲੱਸੀ ਪਾਈ ਹੋਈ ਆ। ਲੈ। ਚੱਕ, ਕੜਾਹੀ ਕਰਤੀ ਵੇਲ ਨੂੰ ਭਰਦੇ। ਹੁਣ ਐਤਕੀਂ ਕੱਦੂ ਵੀ ਬਹੁਤ ਮਹਿੰਗੇ ਰਹੇ ਨੇ, ਸਿਰਾ ਗੱਲਬਾਤ ਹੋਈ ਹੈ, ਬਹੁਤ ਮਹਿੰਗੇ ਵਿਕੇ ਨੇ। ਤੇ ਬਾਕੀ ਪਾਣੀ ਜਿਹਾ ਝੱਲ ਕੇ ਪਾ ਦਈਏ ਆਪਾਂ। ਆਹ ਤੁਸੀਂ ਵੀ ਦੇਖ ਲਓ ਡੋਲੂ ਦੇ ਵਿੱਚ। ਫਿਰ ਦੇਖਦੇ ਆ ਕੀ ਬਣਦਾ ਨਾ। ਲੈ ਮਾਤਾ, ਮੈਂ ਕਰਤਾ, ਪਾਣੀ ਵੀ ਥੋੜਾ ਵੇਲ ਚ ਪਾ ਤਾ। ਚੱਕ, ਦੇਖਦੇ ਆ ਹੁਣ ਕੀ ਬਣਦਾ, ਮਸਲਾ ਹੱਲ ਹੁੰਦਾ ਕਿ ਨਹੀਂ।